ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਨਾਹਰਪੁਰ ਤੇ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਆ ਗਈ ਕਰਤਾਰਪੁਰ। ਵਪਾਰ ਲਾਈਨ ਦਾ ਕੰਮ ਆ ਸੱਜਣੋ, ਤੇ ਉਸ ਵਪਾਰ ਲਾਈਨ ਚ ਆਈਆਂ ਮੱਝਾਂ ਝੋਟੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਤੇ ਇੱਕ ਅੱਜ ਬੂਰੀ ਵੀ ਆ। ਬੱਚਾ ਤਾਂ ਸ਼ਾਇਦ ਕਾਲਾ ਹੀ ਆ, ਨਜ਼ਰ ਮਾਰੀ ਆ ਤੇ ਪਰ ਝੋਟੀ ਬੂਰੀ ਆ, ਮੱਝ ਕਹਿ ਲਿਓ ਝੋਟੀ ਕਹਿ ਲਿਓ ਕਰਮਾਂ ਵਾਲੀ। ਤੇ ਇੱਕ ਆ ਇੱਕ ਨੰਬਰ ਤੇ ਚੰਗੇ ਕੱਦ ਕਾਠ ਦੀ ਲਾਤੀ ਆ, ਤੇ ਜਿਹੜੀ ਪਸੰਦ ਆ ਜਾਂਦੀ ਆ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਤੇ ਨਵੇਂ ਸੱਜਣਾਂ ਨੂੰ ਰਿਕੁਐਸਟ ਬੇਨਤੀ ਹੁੰਦੀ ਆ ਕਿ ਚੈਨਲ ਤੇ ਵੀਡੀਓ ਵੇਹਣੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਜੋ ਡਿਟੇਲ ਲੈਂਦੇ ਆ, ਚਾਰ ਜਾਨਵਰ ਵਿਖਾਉਣੇ ਆ ਤੁਹਾਨੂੰ, ਇਹਦੇ ਤੋਂ ਸ਼ੁਰੂ ਕਰ ਲਾਂਗੇ। ਬਿਲਕੁਲ ਸੂਏ ਸਵਾਏ ਪਸ਼ੂ ਆ ਸੱਜਣੋ, ਕਿਉਂਕਿ ਇਹ ਨੋਟ ਕਰ ਲਓ ਕਿ ਜਦੋਂ ਸੂਇਆ ਪਸ਼ੂ ਹੁੰਦਾ ਤੇ ਯਾਰ ਦੁੱਧ ਜਿੰਨਾ ਮਾਲਕ ਦੱਸਦਾ ਤੁਸੀਂ ਯਾਰ ਚੋ ਸਕਦੇ ਆ, ਤੇ ਜੇ ਗੱਭਣ ਆ ਤਾਂ ਆ ਕੇ ਥਣ ਵੇਖ ਸਕਦੇ ਆ। ਆਜੋ ਲਈਏ ਜਾਣਕਾਰੀ, ਨਾਹਰਪੁਰ ਨਗਰ ਦੀਆਂ ਮੱਝਾਂ ਝੋਟੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ ਜੀ?
ਬਸ ਬਹੁਤ ਚੜ੍ਹਦੀਆਂ ਕਲਾ ਜੀ ਮਹਾਰਾਜ। ਹੋਰ ਮੇਰਾ ਜੀ ਮੇਰਾ ਹੋਰ ਜੋ ਸਾਡੇ ਵੀਰ ਭਰਾ ਸੰਧੂ ਫਾਰਮ ਦੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮੇਰਾ ਧੰਨਵਾਦ ਜੀ ਤੁਹਾਡਾ, ਹਨਾ, ਜਿਹੜੇ ਸਾਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ, ਹਨਾ, ਤੇ ਸਾਰਿਆਂ ਦੇ ਦਿਲੋਂ ਨਹੀਂ,
ਹਾਂਜੀ ਹਾਂਜੀ, ਸਤਿਕਾਰ ਦੇ। ਹਾਂਜੀ ਹਾਂਜੀ ਹਾਂਜੀ, ਭੈਣਾਂ ਭਰਾਵਾਂ ਨਾਲ ਹੀ, ਹਾਂ ਭੈਣਾਂ ਭਰਾਵਾਂ ਨਾਲ ਹੀ ਅਸੀਂ ਆ ਜੀ।
ਹਾਂ, ਸਾਰਿਆਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ ਮਹਾਰਾਜ।
ਤੇ ਚੌਗੁਣੀ ਕਰੇ ਮਹਾਰਾਜ, ਸਾਰਿਆਂ ਨੂੰ ਕਿਰਪਾ ਕਰੇ ਸੱਚੇ ਪਾਤਸ਼ਾਹ ਜੀ।
ਤੇ ਆਪਣਾ ਨਾਂ ਜੀ?
ਨਾਮ ਮੇਰਾ ਪਰਮਜੀਤ ਸਿੰਘ ਜੀ, ਪਿੰਡ ਨਾਹਰਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਕਰਤਾਰਪੁਰ।
ਹਾਂਜੀ, ਠੀਕ ਆ। ਤਹਿਸੀਲ ਆ ਗਈ ਕਰਤਾਰਪੁਰ,
ਕਰਤਾਰਪੁਰ ਇਹਦੇ ਕਪੂਰਥਲਾ ਆਪਾਂ ਨੂੰ ਸੱਤ ਕਿਲੋਮੀਟਰ ਹੈ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਜਲੰਧਰ ਇੱਥੋਂ ਕਿੰਨਾ ਗਾ?
ਜਲੰਧਰ ਆਪਾਂ ਨੂੰ ਪੱਚੀ ਕਿਲੋਮੀਟਰ ਹੈ ਜੀ।
ਬਿਆਸ ਵੀ ਨੇੜੇ ਆ, ਚੌਦਾਂ ਕਿਲੋਮੀਟਰ ਆ।
ਬਿਆਸ ਚੌਦਾਂ ਕਿਲੋਮੀਟਰ ਹੈ, ਚੌਦਾਂ ਕਿਲੋਮੀਟਰ ਬਿਆਸ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ ਜੀ।
ਠੀਕ ਆ ਸੱਜਣੋ, ਸਕਰੀਨ ਤੇ ਵੀ ਚੱਲਦਾ ਰਹੂਗਾ।
ਹਾਂਜੀ,
ਤੇ ਆਹ ਆਪਣੀ ਝੋਟੀ ਸੂਆ ਕਿਹੜਾ ਜੀ?
ਇਹ ਸੂਆ ਸੰਧੂ ਸਾਹਿਬ ਦੂਜਾ ਦੂਜਾ ਸੂਆ।
ਠੀਕ ਆ, ਹਾਂਜੀ,
ਹਾਂ, ਇਹ ਸੰਧੂ ਸਾਹਿਬ ਆਪਣੇ ਕੋਲ ਕੱਲ੍ਹ ਹੀ ਮਾਲ ਆਇਆ।
ਸਾਰਾ ਹੀ ਠੀਕ ਆ।
ਹਾਂਜੀ, ਕੱਲ੍ਹ ਹੀ ਮਾਲ ਆਇਆ ਜੀ। ਤੇ ਇਹਨੇ ਥੋੜ੍ਹਾ ਉਪਰਾ ਵੀ ਕੀਤਾ, ਪੱਠਾ ਨਹੀਂ ਚੱਕਿਆ ਜੇ।
ਦੂਜਾ ਸੂਆ।
ਹਾਂਜੀ, ਦੂਜਾ ਸੂਆ ਜੀ।
ਤੇ ਕਿਹੜਾ ਬੱਚਾ ਇਹਦਾ?
ਆਹ ਜਿਹੜਾ ਖੜਾ ਜੀ ਬੱਚਾ, ਕੱਟਾ ਜੀ, ਕੱਟਾ।
ਆ ਖੜਾ ਕੱਟਾ ਕਿ ਕੱਟੀ? ਇਹਦੇ ਕੋਲੇ ਇੱਕ ਨੰਬਰ ਵਾਲੀ ਦੇ ਆ ਗਿਆ ਕੱਟਾ।
ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਕੁ ਧਾਰਾਂ?
ਇਹਨੂੰ ਸੰਧੂ ਸਾਹਿਬ ਹੋ ਗਿਆ ਅੱਠ ਦਿਨ ਮੈਂ ਸੂਈ ਨੂੰ।
ਹਫਤਾ ਹੋ ਗਿਆ ਕਰਮਾਂ ਵਾਲੀ ਨੂੰ ਸੂਈ ਨੂੰ, ਤੇ ਹੁਣ ਇਹਦੇ ਕੋਲੇ ਜਿਹੜਾ ਦੁੱਧ ਭਾਂਡੇ ਚ ਆਉਂਦਾ ਕਿੰਨਾ?
ਹਾਂਜੀ, ਸੰਧੂ ਸਾਹਿਬ, ਇਹਦੇ ਕੋਲ ਦੁੱਧ ਇਸ ਟਾਈਮ ਬਾਰਾਂ ਕਿਲੋ ਹੈਗਾ।
ਬਾਰਾਂ ਕਿਲੋ ਦੁੱਧ ਇਹਦੇ ਕੋਲੇ ਕਰਮ ਵਾਲੀ ਦੇ ਕੋਲੇ ਹੈਗਾ।
ਹਾਂਜੀ ਹਾਂ, ਦੂਜੇ ਸੂਏ, ਪਿਓਰ ਦੂਜੇ ਸੂਏ ਆ ਜੀ।
ਦੂਜਾ ਸੂਆ ਤੇ ਬਾਰਾਂ ਕਿਲੋ ਦੁੱਧ, ਇੱਕ ਹਫ਼ਤੇ ਦੀ ਸੂਈ ਤੇ ਮਗਰ ਕੱਟਾ।
ਮਗਰ ਕੱਟਾ ਜੀ।
ਕੱਢਿਓ ਹਾਂ ਬਾਹਰ। ਲਓ ਵੀ ਸੱਜਣੋ, ਕੱਦ ਕਾਠ ਵੇਲ ਚੰਗੀ ਆ।
ਹਾਂਜੀ, ਬਹੁਤ ਸੀਲ ਸਲੱਗ ਬਹੁਤ ਆਈ ਸੰਧੂ ਸਾਹਿਬ, ਚੁਆਈ ਬਹੁਤ ਇੱਕ ਨੰਬਰ ਆ ਜੀ।
ਹਾਂ, ਥਣ ਬਹੁਤ ਚੰਗਾ ਲੱਗਾ।
ਹਾਂਜੀ
ਹਾਂ, ਵੇਖੋ ਸੱਜਣੋ, ਤੁਰਦੀ ਦਾ ਲੇਵਾ ਭਾਂਡਾ ਚੈੱਕ ਕਰ ਲਓ ਤੇ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ, ਕੱਦ, ਸਿੰਗਲ ਹੱਡੀ ਦੀ, ਪਤਲੀ ਚਮੜੀ ਦੀ ਮੈਂਹ ਤੇ ਦੁੱਧ ਭਾ ਬਾਰਾਂ ਕਿਲੋ ਆਂਦੇ ਆ ਤੇ ਤੁਸੀਂ ਚੋ ਸਕਦੇ ਆ। ਕਿਉਂ ਭਾਊ ਜੀ?
ਹਾਂਜੀ ਸੰਧੂ ਸਾਹਿਬ, ਟਾਈਮ ਵੀ ਦੱਸ ਦਿਓ ਵੀਰਾ ਭਰਾ ਨੂੰ।
ਹਾਂ, ਦਸ ਸਾਢੇ ਦਸ ਦਾ ਹੀ,
ਹਾਂ, ਦਸ ਦਸ ਵੱਜ ਕੇ ਵੀਹ ਮਿੰਟ ਹੋਏ ਜੀ।
ਦਸ ਵੱਜ ਕੇ ਤੇ ਵੀਹ ਮਿੰਟ ਦਾ ਸਮਾਂ ਸੱਜਣੋ, ਜਦੋਂ ਇਸ ਘਰ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ। ਵੇਖਿਓ, ਬੱਚੇ ਤੇ ਚਲੀ ਗਈ, ਲੇਵੇ ਭਾਂਡੇ ਦੀ ਸਾਫ ਸੁਥਰੀ। ਬੈਕ ਸਾਈਡ ਤੋਂ ਤੁਹਾਨੂੰ ਅਡਰ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰਾ ਦਈਏ। ਵੇਖੋ, ਚੋਣ ਤਾਂ ਬਹੁਤ ਪੋਲੀ ਤੇ ਰੂੰ ਵਰਗੀ ਹੋ।
ਬਹੁਤ ਇੱਕ ਨੰਬਰ ਆ ਸੰਧੂ ਸਾਹਿਬ ਚੁਆਈ, ਬਹੁਤ ਵਧੀਆ ਚੁਆਈ ਹੈਗੀ ਆ ਜੀ।
ਠੀਕ ਆ, ਚਲੋ ਧੰਨਵਾਦ ਆ, ਕਿਉਂਕਿ ਚੰਗਾ ਦੇਵਾਂਗੇ ਤੇ ਯਾਰ ਕੋਈ ਯਾਦ ਕਰੂਗਾ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ,
ਪੈਸੇ ਲਾ ਕੇ ਮੈਂ ਤਾਂ ਕਹਿੰਦਾ ਚੀਜ਼ ਲੈਣੀ ਹੁੰਦੀ ਆ ਤੇ ਆਪ ਚੰਗੀ ਲਈਏ ਤੇ ਗਾਂਹ ਵਾਲੇ ਨੂੰ ਵੀ ਚੰਗੀ ਦਈਏ।
ਬਿਲਕੁਲ ਜੀ, ਬਿਲਕੁਲ ਚੰਗੀ ਵਿਕ ਗਈ। ਹਾਂਜੀ, ਕੋਈ ਭੈਣਾਂ ਭਰਾ ਥਾਂ।
ਤੇ ਵੈਸੇ ਆਪਣੇ ਰੇਟ ਜਾਇਜ਼ ਹੁੰਦੇ ਆ, ਤੇ ਅੱਜ ਇਹਦਾ ਰੇਟ ਕੀ ਆ?
ਸੰਧੂ ਸਾਹਿਬ, ਤੁਹਾਨੂੰ ਪਤਾ ਆਪਣੇ ਰੇਟ ਹੁੰਦੇ ਬਿਲਕੁਲ ਨਾਰਮਲ ਜੀ।
ਹਾਂ
ਹਾਂ, ਜਿਹੜੇ ਵੀਰਾਂ ਭਰਾਵਾਂ ਦੀ ਪਹੁੰਚ ਆਉਣ ਔਰ ਖਰੀਦਣ ਵਿਚਾਰੇ।
ਹਾਂ,
ਸੰਧੂ ਸਾਹਿਬ, ਮੁੱਲ ਇਹਦਾ ਕਰਾਉਣ ਨੂੰ ਭਾਵੇਂ ਪਚਾਨਵੇਂ, ਨੱਬੇ ਦੀ ਝੋਟੀ ਦੇ ਦਿਆਂਗੇ।
ਨੱਬੇ ਚੋਂ ਕਿੰਨਾ ਮਾਨ ਤਾਨ ਕਰਦਾ?
ਦੋ ਹਜ਼ਾਰ ਹੋਰ ਛੱਡ ਦਿਆਂਗੇ, ਅਠਾਸੀ ਦੀ ਦੇ, ਅਠਾਸੀ ਹਜ਼ਾਰ ਦੀ ਦੇ।
ਅਠਾਸੀ ਹਜ਼ਾਰ। ਤੇ ਬਾਕੀ ਜਿਹੜਾ ਭੈਣ ਭਰਾ ਫੋਨ ਲਾਊਗਾ,
ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਆਪਾਂ ਕੋਈ ਗੱਲ ਨਹੀਂ।
ਜਿੰਨਾ ਹੋ ਸਕਿਆ ਹੋਰ ਵੀ ਪਿਆਰ ਮੁਹੱਬਤ ਕਰ ਦਿਆਂਗੇ।
ਹਾਂਜੀ ਹਾਂਜੀ, ਕਰਾਂਗੇ ਜੀ, ਮਾਨ ਸਤਿਕਾਰ ਕਰਾਂਗੇ।
ਆ ਜਾਓ, ਐ ਨੂੰ ਇਹਨੂੰ ਇੱਧਰ ਨੂੰ ਕਰ ਦਈਏ।
ਹਾਂਜੀ ਹਾਂਜੀ,
ਲਓ ਵੀ ਸੱਜਣੋ, ਹਾਂ, ਇਹ ਇੱਥੋਂ ਫੇਰ ਇਹਨੂੰ ਚੈੱਕ ਕਰ ਲਓ।
ਐਨੂੰ
ਅਠਾਸੀ ਹਜ਼ਾਰ ਦੋ ਘੱਟ ਨੱਬੇ, ਨੋਟ ਕਰ ਲਿਓ ਤੇ ਨੰਬਰ ਲਾ ਦੇਣਾ ਆਪਾਂ ਸਕਰੀਨ ਤੇ, ਤੇ ਕਰਕੇ ਚੈੱਕ ਝੋਟੀ ਖਰੀਦਿਓ, ਸੋਹਣੀ ਆ।
ਹਾਂਜੀ
ਤੇ ਅੱਗੇ ਆ ਗਈ ਬੂਰੀ ਜੀ।
ਹਾਂਜੀ, ਇਹ
ਇਹ ਇਹ ਇਹ ਕਦੋਂ ਸੂਈ ਆ ਤੇ ਕਿਹੜਾ ਸੂਆ ਸੂਈ?
ਇਹਦਾ ਵੇਖੋ ਜੀ, ਛੋਟਾ ਬੱਚਾ ਜਿਹੜਾ ਬੈਠਾ ਬਿਲਕੁਲ ਅਜੇ।
ਕੱਟਾ।
ਹਾਂਜੀ, ਕੱਟਾ ਜੀ।
ਠੀਕ ਆ,
ਹਾਂਜੀ, ਇਹਨੂੰ ਵੀ ਪੰਜ ਛੇ ਦਿਨ ਦਾ ਸੂਆ ਹੈਗਾ ਜੀ।
ਮਾ ਠੀਕ ਆ, ਪੰਜ ਸੱਤ ਦਿਨ ਦੀ ਸੂਈ।
ਹਾਂਜੀ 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 ਹਾਂਜੀ, ਬਾਕੀ ਤਿਲਾਂ ਵਾਲੀ ਬੂਰੀ ਆ ਜੀ।
ਠੀਕ ਆ, ਤਿਲਾਂ ਵਾਲੀ ਬੂਰੀ। ਤੇ ਸੂਆ ਕਿਹੜਾ ਸੂਈ ਆ ਇਹ?
ਸੂਆ ਤੇ ਸੰਧੂ ਸਾਹਿਬ ਮਾਲਕ ਦੇ ਉਹ ਦੂਜਾ ਕਹਿੰਦੇ, ਪਰ ਤੀਜਾ ਕੋਈ ਭੈਣ ਭਰਾ ਲਾ ਲਵੇ ਜੀ।
ਆਹੋ, ਜਿਹੜਾ ਮਰਜ਼ੀ ਵੇ ਆਪਦਾ ਗੈਸ ਲਾ ਲੇ ਯਾਰ, ਜਿਹੜਾ ਕਿਸੇ ਦਾ ਮੰਨਣਾ ਸੂਆ ਉਹ ਮੰਨ ਲੇ ਹਨਾ।
ਹਾਂਜੀ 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 ਹਾਂਜੀ, ਮੰਨ ਲਵੇ। ਹਾਂਜੀ ਹਾਂਜੀ, ਬਾਕੀ ਆਪਦੀ ਸਮਝ ਨਾ ਕੋਈ ਵੀਰ ਭਰਾ ਲੈ। ਬਾਕੀ ਇੰਨੀ ਹੈ ਸੰਧੂ ਸਾਹਿਬ, ਦੂਜੇ ਨੇ ਤੀਜੇ ਹੋਊਗੀ।
ਚਲੋ ਕੋਈ ਚੱਕਰ ਨਹੀਂ, ਇਹਦਾ ਕਰਮਾਂ ਵਾਲੀਆਂ ਵੀਹ ਵੀਹ ਸੂਏ ਸੁੰਦੀਆਂ, ਬਾਈ ਬਾਈ ਪੱਚੀ ਪੱਚੀ।
ਹਾਂਜੀ, ਹੁੰਦੀਆਂ। ਹਾਂਜੀ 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 ਹਾਂਜੀ, ਕੱਟਾ ਜੀ ਇਹਦੇ ਮਗਰ।
ਤੇ ਇਹਦੇ ਕੋਲੇ ਕੱਟਾ, ਤੇ ਹੁਣ ਇਹਦੇ ਕੋਲੇ ਦੁੱਧ ਕਿਹੜਾ ਭਾਂਡੇ 'ਚ ਕਿੰਨਾ ਆਉਂਦਾ?
ਸੰਧੂ ਸਾਹਿਬ, ਇਹਦੇ ਕੋਲ ਦੁੱਧ ਹੋਊਗਾ ਇਸ ਟਾਈਮ ਗਿਆਰਾਂ ਕਿਲੋ।
ਠੀਕ ਆ
ਆਪਾਂ ਉੱਥੋਂ ਦੁੱਧ ਚੋਇਆ ਇਹਦੇ ਕੋਲ ਬਾਰਾਂ ਕਿਲੋ ਜੀ, ਪਰ ਆਪ ਨੂੰ ਆਣ ਕੇ ਕਿਲੋ ਖੰਡ ਘੜੀ ਆ।
ਠੀਕ ਆ। ਆ ਕੇਰਾਂ ਪਸ਼ੂ ਓਪਰਾ ਕਰਦਾ ਹੀ ਆ।
ਹਾਂਜੀ ਹਾਂਜੀ, ਕਿਲੋ ਖੰਡ ਘੜੀ ਆ। ਆਪਣੇ ਕੋਲ ਇਸ ਟਾਈਮ ਦੁੱਧ ਗਿਆਰਾਂ ਕਿਲੋ ਹੋਣਾ ਹੈਗਾ ਜੀ।
ਗਿਆਰਾਂ ਕਿਲੋ ਦੁੱਧ ਹੈਗਾ, ਤਿਲਾਂ ਵਾਲੀ ਬੂਰੀ।
ਹਾਂਜੀ, ਤਿਲਾਂ ਵਾਲੀ ਬੂਰੀ ਜੀ। ਬਾਕੀ ਕਿਲੋ ਖੰਡ ਕੱਟਾ ਵੀ ਚੁੰਗ ਲੈਂਦਾ ਜੀ।
ਠੀਕ ਆ, ਦਸ ਕਿਲੋ ਦੁੱਧ ਭਾਂਡੇ ਵਾਲਾ ਹੈਗਾ।
ਦਸ ਕਿਲੋ ਦੁੱਧ ਭਾਂਡੇ ਵਾਲਾ ਹੈਗਾ। ਹਾਂਜੀ ਹਾਂਜੀ, ਐਨੂੰ ਉੱਤਰ।
ਕੱਢਿਓ ਬਾਹਰ। ਤੇ ਚਵਾ ਚੂ ਇੱਕ ਨੰਬਰ।
ਮੈਂ ਕਿਹਾ ਸੰਧੂ ਸਾਹਿਬ ਚਵਾਈ ਦੀ ਗੱਲ ਹੀ, ਥਾਣੀ ਬਹੁਤ ਦੇਖੋ ਕਿੱਦਾਂ ਦਾ ਮੁੱਠੀ ਵਾਲਾ ਥਣ ਲੱਗਾ।
ਹਾਂ, ਨਹੀਂ ਠੀਕ ਆ। ਲਓ ਵੀ ਸੱਜਣੋ, ਸੂਆ ਤੁਸੀਂ ਮੰਨ ਲੈਣਾ ਜਿਹੜਾ ਵੀ ਆ, ਚਾਰੂ ਆ ਮੈਂ, ਹਨਾ, ਪੈਂਦੀ ਦਾਣੇ ਨੂੰ ਵੱਧ ਵੱਧ।
ਓਏ ਆ ਜਾ, ਬਹੁਤ ਚਾਰੂ ਹੈ ਜੀ। ਹਾਂ, ਚਾਰੂ। ਹਾਂਜੀ
ਚਲੋ ਫਿਰ ਦੁੱਧ ਵੀ ਦੇ ਜਾਂਦਾ ਪਸ਼ੂ ਚਾਰੂ। ਲੇਵੇ ਭਾਂਡੇ ਦੀ ਚੰਗੀ ਆ ਸੱਜਣੋ, ਤੁਰਦੀ ਤੋਂ ਗੈਸ ਲਾ ਲਓ। ਤੇ ਬੂਰੀ ਹਾਈਟ ਜੇ ਗੱਲ ਕਰੀਏ ਬਾਹਲੀ ਵੱਡੀ ਨਹੀਂ, ਜਿਹੜੀ ਇੱਕ ਨੰਬਰ ਤੇ ਝੋਟੀ ਵਿਖਾਈ ਉਹਦੀ ਹਾਈਟ ਫੁੱਲ ਸੀ, ਮੀਡੀਅਮ ਹਾਈਟ ਹੀ ਆ ਨਾ।
ਹਾਂਜੀ, ਮੀਡੀਅਮ ਸਾਈਜ਼ ਜੀ। ਬਾਕੀ ਸੰਧੂ ਸਾਹਿਬ ਵੀਰਾਂ ਭਰਾਵਾਂ ਨੂੰ ਫੇਰ ਦੱਸ ਦਿਓ, ਟਾਈਮ ਹੈ ਇਹ ਸਵੇਰ ਦਾ ਟਾਈਮ ਹੈ,
ਹਾਂ ਹਾਂ
ਸ਼ਾਮ ਤੱਕ ਤੇ ਕਰਮਾਂ ਵਾਲੀਆਂ ਬਹੁਤ ਫੱਬ ਜਾਂਦੀਆਂ।
ਠੀਕ ਹੈ ਜੀ।
ਹਾਂਜੀ
ਇਹ ਇੱਥੋਂ ਗੈਸ ਲਾ ਲਓ ਸੱਜਣੋ ਇਹਦੇ ਲੇਵੇ ਭਾਂਡੇ ਦਾ।
ਹਾਂਜੀ,
ਉਹ ਜਿਹੜਾ ਸੈਂਟਰ 'ਚ ਬੈਠਾ ਬੱਚਾ, ਉਹ ਤੁਹਾਨੂੰ ਮੈਂ ਠਾ ਕੇ ਵੀ ਵਿਖਾ ਦਿਆਂਗੇ। ਤੇ ਚੋਣ ਚਾਣ
ਇੱਕ ਨੰਬਰ ਹੈ ਸੰਧੂ ਸਾਹਿਬ, ਥਾਣੀ ਬਹੁਤ ਵਧੀਆ ਹੈਗਾ, ਮੁੱਠੀ ਵਾਲਾ ਥਾਣਾ ਜਨਾਬ, ਚਵਾਈ ਵਾਲਾ ਥਾਣਾ ਜੀ।
ਹਾਂ ਚਵਾਈ ਵਾਲਾ ਲੱਗਾ ਹਨਾ।
ਹਾਂ, ਥਣ ਬਹੁਤ ਟੌਪ ਦਾ ਜੀ।
ਠੀਕ ਆ। ਤੇ ਸਵੇਰ ਫਿਰ ਇਹਨਾਂ ਦੀ ਚਵਾਈ ਕਿੰਨੇ ਵਜੇ ਹੋਈ ਆ?
ਸੰਧੂ ਸਾਹਿਬ ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀਏ, ਪੰਜ ਵਜੇ ਦੀਆਂ ਚੋਈਆਂ ਪਈਆਂ।
ਸਵੇਰ ਪੰਜ ਵਜੇ ਦੀਆਂ, ਦਸ ਵੱਜ ਗਏ, ਸਾਢੇ ਦਸ, ਅੱਧਾ ਟਾਈਮ ਹੋ ਗਿਆ।
ਪੰਜ। ਹਾਂਜੀ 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 ਹਾਂਜੀ।
ਠੀਕ ਹੈ ਸੱਜਣੋ, ਬੈਕ ਸਾਈਡ ਤੋਂ ਇਹਦੇ ਵੀ ਅਡਰ ਦੀ ਕੁਆਲਿਟੀ ਜਿਹੜੀ ਚੈੱਕ ਕਰ ਲਓ। ਆਪਸੀ ਥਣਾਂ ਦੀ ਗੈਪ ਦੂਰੀ ਬਹੁਤ ਸੋਹਣੀ, ਤੇ ਬਾਕੀ ਨੇੜ ਤੋਂ ਚੈੱਕ ਕਰ ਲਓ, ਤਿਲਾਂ ਵਾਲੀ ਬੂਰੀ ਤੇ ਕੱਟਾ ਇਹਦੇ ਕੋਲੇ। ਇਹਦਾ ਫਿਰ ਰੇਟ
ਸੰਧੂ ਸਾਹਿਬ ਇਹਦਾ ਰੇਟ ਬਿਲਕੁਲ ਛੋਟਾ।
ਬਿਲਕੁਲ ਛੋਟਾ, ਕਿੰਨਾ ਕੁ ਛੋਟਾ?
ਹਾਂਜੀ ਹਾਂਜੀ। ਇਹਦਾ ਮੁੱਲ ਪਚਾਸੀ ਜੀ, ਅੱਸੀ ਦੀ, ਅੱਸੀ 'ਚ ਹੋਰ ਦੋ ਹਜ਼ਾਰ ਛੋੜ, ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ,
ਬਾਕੀ ਕੋਈ ਵੀਰ ਭਰਾ ਫੋਨ ਕਰੂਗਾ ਦੂਰੋਂ ਨੇੜਿਓਂ, ਹੋਰ ਮਾਨ ਤਾਣ ਕਰ ਦਿਆਂਗੇ, ਅਠੱਤਰ ਚੋਂ ਵੀ ਕਰ ਦਿਆਂਗੇ।
ਅਠੱਤਰ ਚੋਂ ਜਿਹੜਾ ਫੋਨ ਲਾਊਗਾ ਉਹਦਾ ਹੀ ਕਰੇਗਾ, ਬਾਕੀ ਦਾ ਜਿਹਨੇ ਲਾਉਣਾ ਨਹੀਂ ਉਹਦਾ ਹੀ ਕਰਨਾ
ਹਾਂਜੀ ਹਾਂਜੀ ਹਾਂਜੀ। ਜਨਾਬ ਜਨਾਬ ਜਿਹਨੇ ਮੈਂ ਮੰਗਣੀ ਉਹਦਾ ਹੀ ਹੋਊਗਾ ਮਾਨ ਤਾਣ।
ਹਨਾ।
ਹਾਂਜੀ ਹਾਂਜੀ।
ਬਾਕੀ ਮੇਰੇ ਵਰਗੇ ਦਾ ਕਾਹਦਾ ਮਾਨ ਤਾਨ।
ਲਓ ਜੀ, ਤੁਸੀਂ ਮੰਗ ਲੈਣੀ, ਮੈਂ ਤੇ ਤੁਹਾਡਾ ਮਾਨ ਤਾਣ ਹੋ ਜਾਊਗਾ।
ਨਹੀਂ ਠੀਕ ਹੈ, ਓਕੇ ਰਿਪੋਰਟ ਹੈ ਹਨਾ।
ਹਾਂਜੀ ਹਾਂਜੀ
ਤੇ ਬਾਕੀ ਚੰਗੀ ਆ, ਦੁੱਧ ਪੀਣ ਵਾਲੇ ਨੂੰ ਮਾੜੀ ਤਾਂ ਨਹੀਂ,
ਹਾਂਜੀ। ਸੰਧੂ ਸਾਹਿਬ ਦੁੱਧ ਮੈਂ ਨੇ ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਚਵਾਈ ਜਾਣਾ, ਥਣ ਲੇਵੇ ਦੀ ਬਹੁਤ ਖੁੱਲੀ।
ਬੜਾ ਵਧੀਆ ਦੇ ਜੂਗੀ ਕਰਮਾਂ ਵਾਲੀ। ਮੰਨ ਲਓ ਢਿੱਡ 'ਚ ਵਜਨ ਹੈਗਾ ਮੈਂ ਦੇ, ਲਹੂ ਪਾਣੀ ਵਾਲੀ ਆ।
ਹਾਂ ਦੇਖੋ, ਹਾਂ ਥਣ ਲੇਵੇ ਵਾਲੇ, ਹਾਂ ਲਹੂ ਪਾਣੀ ਦੇ ਥਣ ਲੇਵੇ ਦੀ ਖੁੱਲੀ ਡੁੱਲੀ ਆ।
ਹਾਂ
ਬਾਕੀ ਚੁਆ ਪਸਮਾ ਬਹੁਤ ਵਧੀਆ ਜੀ, ਇੱਕ ਨੰਬਰ।
ਖਰੀ ਆ।
ਹਾਂਜੀ ਹਾਂਜੀ
ਤੇ ਅੱਗੇ ਇੱਕ ਆ ਮੈਂ ਇਹਦਾ ਕੀ ਹਿਸਾਬ ਕਿਤਾਬ, ਵੱਡਾ ਢਾਂਚਾ।
ਹਾਂਜੀ। ਇਹ ਸੰਧੂ ਸਾਹਿਬ ਵੱਡਾ ਢਾਂਚਾ, ਤੀਜੇ ਕੁ ਸੂਏ ਵੀ ਮੈਂ ਆ, ਥੋੜੀ ਸਾਂਭੀ ਨਹੀਂ ਗਈ ਹੈਗੀ, ਥੋੜੀ ਲਿੱਸੀ ਰਹਿ ਗਈ ਆ।
ਠੀਕ ਆ ਜੀ। ਹਾਂਜੀ
ਬਾਕੀ ਵੱਡੀ ਮੈਂ ਡੈਰੀ ਵਾਲੀ ਆ, ਕੱਦ ਬੁੱਤ ਦੀ ਵੱਡੀ ਆ ਮੈਂ।
ਠੀਕ ਆ। ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ?
ਇਹਦਾ ਵੀ ਆਹ ਆਹ ਬੱਚਾ ਜਿਹੜਾ ਦੂਜੇ ਨੰਬਰ ਤੇ ਬੈਠਾ ਜੀ।
ਹਾਂਜੀ,
ਹਾਂਜੀ, ਇਹਨੂੰ ਵੀ ਇੱਕ ਹਫ਼ਤਾ ਹੋ ਗਿਆ ਸੂਈ ਨੂੰ ਜੀ।
ਇੱਕ ਹਫਤਾ ਹੋ ਗਿਆ ਸੂਈ ਨੂੰ। ਇਹਦੇ ਮਗਰ ਵੀ ਕੱਟਾ ਹੀ।
ਇਹਦੇ ਮਗਰ ਵੀ ਕੱਟਾ ਜੀ ਅੱਜ ਕੱਟ ਕੱਟੇ ਜੀ, ਉਹ ਗਾਈ ਮਗਰ ਵੀ ਬੱਚਾ ਹੀ ਆ ਜੀ।
ਅੱਜ ਤਿੰਨੇ ਕੱਟਿਆਂ ਵਾਲੀਆਂ ਲੱਭੀ ਫਿਰਦਾ। ਲੋ ਕਰਤਾ ਫਾਈਨਲ ਕੰਮ ਇਹਨੇ ਤਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਇਹ ਸੂਆ ਤੀਜਾ ਚੌਥਾ।
ਬਾਕੀ ਤੀਜੀ ਇਹਦੇ ਕੋਲ ਸੰਧੂ ਸਾਹਿਬ ਦਸ ਕਿਲੋ ਦੁੱਧ ਹੋਊਗਾ ਇਸ ਟਾਈਮ।
ਤੇ ਹੁਣ ਧਾਰਾਂ ਇਹਦੇ ਕੋਲੇ ਕਿੰਨੀਆਂ? ਦਸ ਕਿਲੋ ਦੁੱਧ ਹੈਗਾ ਇਹਦੇ ਕੋਲੇ।
ਹਾਂਜੀ ਹਾਂ,
ਤੇ ਦੁੱਧ ਇਹ ਕਿੰਨਾ ਦੇ ਦੂਗੀ?
ਦੁੱਧ ਸੰਧੂ ਸਾਹਿਬ ਬਾਰਾਂ ਕਿਲੋ ਦੇਣਾ ਚਾਹੀਦਾ। ਮੈਂ ਕਿੱਡੀ, ਹਾਂ, ਵੱਡੀ ਆ, ਕੱਦ ਬੁੱਤ ਵਾਲੀ ਹੈ ਮੈਂ।
ਹਾਂ, ਵੱਡੀ ਵੱਡੀ ਬਹੁਤ ਆ। ਥਣ ਥੁਣ ਵੀ ਚਵਾਈ ਵਾਲਾ, ਵਿਰਲ ਵੁਰਲ ਚੰਗੀ, ਲੇਵਾ ਸੋਹਣਾ ਮੈਂ ਥੱਲੇ।
ਹਾਂਜੀ ਹਾਂਜੀ ਹਾਂਜੀ।
ਚਲੋ ਲਓ, ਵਾਹਿਗੁਰੂ ਦਾ ਨਾਂ, ਕੱਢੋ ਬਾਹਰ ਇਹਨੂੰ। ਬਾਡੀ ਸਟਰਕਚਰ ਬਹੁਤ ਵੱਡਾ ਮੈਂ ਦਾ ਸੱਜਣੋ, ਜਿਹਨੂੰ ਸਰੀਰਕ ਢਾਂਚਾ ਕਹਿ ਦਈਏ ਨਾ, ਵੱਡੇ ਕੱਦ ਕਾਠ ਦੀ ਆ।
ਬਾਕੀ ਸੰਧੂ ਸਾਹਿਬ ਸਾਂਭੀ ਨਹੀਂ ਹੈਗੀ ਕਿਸੇ ਨੇ ਪਹਿਲੋਂ, ਸੂਣ ਤੋਂ ਪਹਿਲਾਂ ਥੋੜੀ ਸਾਂਭੀ ਜਾਂਦੀ।
ਹਾਂ
ਮੈਂ ਤਾਂ ਦੇਖੋ ਵੱਡੀ ਡੈਰੀ ਵਾਲੀ ਮੈਂ ਆ।
ਵਾਕਿਆ ਹੀ। ਤੇ ਦਸ ਕਿਲੋ ਦੁੱਧ ਹੈਗਾ ਹੈ।
ਹਾਂਜੀ ਹਾਂਜੀ। ਥਣ ਲੇਵਾ ਦੇਖ ਲਓ, ਸਾਫ ਸੁਥਰਾ
ਹਾਂ, ਸੁਥਰੀ ਆ ਜੰਨੀ ਆ, ਚਵਾਈ ਵਾਲਾ ਥਣ ਆ।
ਥਾਣਾ, ਥਣ ਮੁੱਠੀ ਵਾਲਾ ਲੱਗਾ, ਬਹੁਤ ਟੌਪ ਦਾ ਥਣ ਜੀ।
ਵਾਕਿਆ ਹੀ ਕੋਈ ਸ਼ੱਕ ਨਹੀਂ।
ਹਾਂਜੀ।
ਤੇ ਬੱਚਾ ਸੱਜਣੋ ਇਹਦੇ ਕੋਲੇ ਵੀ ਕੱਟਾ ਤੇ ਗਾਂ ਦੇ ਮਗਰ ਵੀ ਵੱਛਾ। ਵੇਖੋ ਸਰੀਰ ਢਾਂਚਾ ਮੈਂ ਦਾ। ਇਹੀ ਰਾਜੀ ਹੁੰਦੀ ਤਾਂ ਸੱਜਣੋ ਭਾਵੇਂ ਦੁੱਧ ਚੌਦਾਂ ਪੰਦਰਾਂ ਵੀ ਚੋ ਲੈਂਦੇ ਆਪਾਂ, ਹਨਾ।
ਬਾਕੀ ਸੰਧੂ ਸਾਹਿਬ ਤੋਂ ਦੁੱਧ ਬਾਰਾਂ ਕਿਲੋ ਇਹਨੇ ਚੁਆਈ ਜਾਣਾ ਮੈਨੇ ਜਾਂ ਭਾਅ ਕਹਿੰਦਾ ਜੀ ਬਸ ਟੋਕਰਾਂ ਵਾਲੀ ਆਪਾਂ ਦੇ ਦੇਣਾ ਮੈਂ।
ਆ ਬਾਕੀ ਭਾਅ ਵੀ ਲੋਟ ਹੋਊਗਾ ਇਹਦਾ ਟੋਕੜਾਂ ਵਾਲਾ ਹੀ।
ਹਾਂਜੀ।
ਕੱਟਾ ਸੱਜਣੋ ਖੜਾ, ਜਿਹੜੀ ਤਿੰਨ ਨੰਬਰ ਤੇ ਮੈਂ ਚਲਾ ਕੇ ਵਿਖਾਤੀ ਉਹਦਾ ਇਹ। ਤੇ ਆਹ ਜਿਹੜੀ ਆਪਣੀ ਤਿੰਨ ਨੰਬਰ ਤੇ ਮੈਂ ਚਲਾ ਕੇ ਵਿਖਾਤੀ, ਤੇ ਇਹਦਾ ਰੇਟ ਫਿਰ
ਇਹਦਾ ਰੇਟ ਸੰਧੂ ਸਾਹਿਬ ਟੋਕਰਾਂ ਵਾਲਾ ਪਾ ਕੋਈ ਸੱਤਰ ਨਹੀਂ, ਕੋਈ ਪਝੱਤਰ ਨਹੀਂ, ਪੈਂਹਠ ਹਜ਼ਾਰ ਦੀ ਮੈਂ ਦੇ ਦੇਣੀ ਆਪਾਂ।
ਸੱਠ ਤੇ ਪੰਜ ਪੈਂਹਠ ਹਜ਼ਾਰ ਦੀ,
ਪੈਂਹਠ ਹਜ਼ਾਰ ਰੁਪਏ, ਬਾਕੀ ਇੱਕ ਹਜ਼ਾਰ ਹੋਰ ਛੋੜ ਕਰ ਦਾਂਗੇ, ਚੌ ਚੌਂਹਠ ਹਜ਼ਾਰ ਦੀ ਦੇ ਦਿਆਂਗੇ।
ਚੌਂਹਠ ਹਜ਼ਾਰ।
ਮੈਂ ਤੇ ਹਾਂ ਦੇਖ ਲਓ ਹੁਣ ਤੇ ਐਵੇਂ ਚਾਲੀ ਹਜ਼ਾਰ ਦੀ ਤੇ ਮੁੜ ਕੇ ਉਦਾਂ ਹੀ ਹੈਗੀ ਹੈ ਜੀ।
ਯਾਰ ਹੁਣ ਤਾਂ ਨਹੀਂ ਮਾੜੀ ਕੋਈ। ਕਰਖਾਂ ਨੂੰ ਐ ਨੂੰ ਪਿੱਛੋਂ ਫਿਰ ਵੇਚ ਕੇ ਮੈਂ ਤੇਰੀ ਸਭ ਤੋਂ ਪਹਿਲਾਂ। ਲਓ ਵੀ ਸੱਜਣੋ, ਚੌਂਹਠ ਹਜ਼ਾਰ ਦੀ, ਕਿਆ ਬਾਤਾਂ ਹੀ ਆ। ਕੱਦ ਕਾਠ ਵੱਡਾ, ਢਾਂਚਾ। ਬਾਕੀ ਫੋਨ ਲਾਉਂਗੇ ਹੋਰ ਵੀ ਮਾਣ ਤਾਣ ਹੋ ਜਾਂਦਾ ਹੁੰਦਾ।
ਆ ਕੋਈ ਗੱਲ ਨਹੀਂ ਜੀ, ਕੋਈ ਵੀਰ ਭਰਾ ਫੋਨ ਲਾਊਗਾ ਹੋ ਜਾਊਗਾ।
ਤੇ ਗਊ ਵੀ ਵਿਖਾਉਣੀ ਆ ਨਾ, ਤੇ ਗਊ ਦਾ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ। ਗਊ ਵੀ ਜੀ, ਗਊ ਵੀ ਅੱਜ ਸੂਈ ਹੈ ਜੀ, ਇਹ ਵੀ ਤਾਜੀ।
ਕੱਢਿਓ ਇਹਨੂੰ। ਠੀਕ ਆ,
ਹਾਂਜੀ, ਦੂਜੇ ਸੂਏ ਆ।
ਠੀਕ ਆ।
ਹਾਂਜੀ, ਉਹ ਬੱਚਾ ਬੱਚਾ ਮਗਰ ਆ ਇਹਦੇ।
ਕਿ ਵੱਛਾ ਇਹਦੇ ਕੋਲੇ ਆਹ, ਕਿਆ ਬਾਤ ਆ।
ਹਾਂਜੀ ਹਾਂਜੀ, ਉਹ ਵਾਲਾ। ਹਾਂਜੀ, ਲਓ ਜੀ ਆ ਗਈ ਬੱਚਾ,
ਨਹੀਂ ਠੀਕ ਆ, ਓਕੇ ਆ।
ਆ ਜਾ ਪੁੱਤ।
ਤੇ ਇਹਦੇ ਕੋਲੇ ਧਾਰਾਂ ਕਿੰਨੀਆਂ ਤੇ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਅੱਜ ਹੋ ਗਿਆ ਸੰਧੂ ਸਾਹਿਬ ਹਫਤਾ ਇਹਨੂੰ ਵੀ ਹੋ ਗਿਆ ਸੂਈ ਨੂੰ।
ਠੀਕ ਆ।
ਹਾਂ, ਸੱਤ ਕੁ ਦਿਨ ਹੋ ਗਿਆ ਸੂਈ ਨੂੰ ਇਹਨੂੰ, ਤੇ ਦੁੱਧ ਬਾਰਾਂ ਕਿਲੋ ਹੈਗਾ ਇਸ ਟਾਈਮ ਜੀ, ਬਾਰਾਂ ਕਿਲੋ ਹੈਗਾ ਜੀ।
ਦੁੱਧ ਇਹਦੇ ਕੋਲੇ ਬਾਰਾਂ ਕਿੱਲੋ, ਮੱਝਾਂ ਵਰਗਾ।
ਬਾਕੀ ਹਾਂਜੀ ਹਾਂਜੀ, ਮੈਂ ਕਿਹਾ ਜੀ ਦੁੱਧ ਦੇ ਤਾਂ ਵਧੀਆ ਸਪੈਸ਼ਲ ਚਿੱਟਾ।
ਆਪ ਵੀ ਚਿੱਟੀ ਆ ਤੇ ਦੁੱਧ ਤਾਂ ਇਹਨੇ ਚਿੱਟਾ ਦੇਣਾ ਹੀ ਆ।
ਹਾਂਜੀ ਹਾਂਜੀ।
ਨਹੀਂ ਠੀਕ ਆ। ਤੇ ਇੰਨਾ ਦੁੱਧ ਤਾਂ ਦੇਈ ਜਾਊਗੀ ਇਹ।
ਬਾਕੀ ਸੰਧੂ ਸਾਹਿਬ ਦੁੱਧ ਇਹਨੇ ਹੋਰ ਕਿਲੋ ਦੋ ਵਾਜੂਗੀ।
ਚੱਲ ਇੰਨਾ ਕਿਹੜਾ ਥੋੜਾ, ਬੜਾ ਹੀ ਕ੍ਰੋਸ ਅੰਗ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਜੋ ਵੀ ਉਹ ਹੈਗੀ ਨਾ, ਉਹ ਨਹੀਂ ਹੈਗੀ ਆ, ਦੇਖੋ ਐ ਠੰਡੀ ਸੀਰੀ ਹੈ।
ਹਾਂ ਵੀ ਲੂਤਲ ਨਹੀਂ, ਵੀ ਇਹ ਨਹੀਂ ਵੀ ਲੱਤਾਂ ਮਾਰ ਕੇ ਉੱਤੋਂ ਦੀ ਲੰਘ ਜੂ।
ਹਾਂ, ਨਹੀਂ ਉਹ ਨਹੀਂ ਗੱਲ, ਨਾ ਨਹੀਂ ਨਹੀਂ ਕੋਈ ਜੀ, ਮੈਂ ਕਿਹਾ ਲੋੜ ਹੀ ਨਹੀਂ ਜੀ।
ਢੰਗਾ ਲਾ ਕੇ। ਅੱਛਾ, ਹਿਲਦੀ ਨਹੀਂ।
ਨਾ ਨਾ ਜੀ ਨਾ, ਮਤਲਬ ਹੀ ਨਹੀਂ ਹੁੰਦਾ।
ਬੱਚਾ ਥੱਲੇ ਛੱਡ ਦੇ।
ਬੱਚਾ ਛੱਡ ਦਿਓ ਬਾਈਓ ਥੱਲੇ।
ਠੀਕ ਆ, ਪਸਮਾ ਕੇ ਤੇ ਬੰਨ ਦਿਓ।
ਹਾਂਜੀ ਹਾਂਜੀ।
ਨਹੀਂ ਠੀਕ ਆ, ਓਕੇ ਆ। ਚਵਾਈ ਚੰਗੀ ਹੋਊਗੀ।
ਥਾਣੀ ਬਹੁਤ ਸੋਹਣਾ ਸੰਧੂ ਸਾਹਿਬ, ਦੇਖੋ ਤੁਸੀਂ।
ਹਾਂ, ਥਣ ਕੰਮ ਦਾ ਲੱਗਾ ਕਰਕੇ ਚਵਾਈ ਕਹੀ ਆ।
ਹਾਂਜੀ,
ਤੇ ਆ ਆ ਗਿਆ ਇਹਦਾ ਵੱਛਾ ਸੱਜਣੋ, ਜਿਹਦੇ ਨੂੰ ਜੀਭਾਂ ਲੱਗ ਗਈ ਜਾ ਕੇ ਮਾਰਨ ਕਰਮਾਂ ਵਾਲੀ ਗਊ ਮਾਤਾ। ਠੀਕ ਆ। ਕਿਹੜਾ ਘਰ ਦੁੱਧ ਪੀਂਦਾ ਇਹਦਾ? ਚੱਟੀ ਦੀ ਚੱਟੀ ਦੇ ਦੁੱਧ ਮਈਆਂ ਵਰਗਾ।
ਨਹੀਂ ਆਉਂਦਾ
ਇਹ ਫਿਰ
ਸੰਧੂ ਸਾਹਿਬ, ਇਹ ਵੀ ਬਸ ਐਵੇਂ ਆਪਾਂ ਜਿਹੜਾ ਨੋਰਮਲ ਮੁੱਲ ਵਾਲੇ ਉਹੀ ਆ।
ਅੱਛਾ,
ਹਾਂਜੀ ਹਾਂਜੀ, ਕੋਈ ਚਾਲੀ ਨਹੀਂ, ਕੋਈ ਪੰਤਾਲੀ ਨਹੀਂ,
ਤੇਰਾ ਭਲਾ ਹੋ ਜੇ। ਅੱਛਾ,
ਪੈਂਤੀ ਹਜ਼ਾਰ ਦੀ।
ਅੱਜ
ਉਹ ਅੱਜ ਦੀ ਦਿਹਾੜੀ 'ਚ ਜਾਣ ਦਿਓ ਜੀ।
ਉਹ ਚੋਂ ਕਰਦੇ ਮਾਨਤਾ ਨਾ ਪੈਂਤੀ ਚੋਂ।
ਸੰਧੂ ਸੰਧੂ ਸਾਹਿਬ, ਕੀ ਆ, ਬਾਰਾਂ ਕਿਲੋ ਦੁੱਧ ਆ, ਦੋ ਦੋ ਮਹੀਨਿਆਂ ਦੀ ਮਾਰ ਨਹੀਂ ਹੈਗੀ।
ਉਹ ਰੰਗ ਰੰਗ ਚਿੱਟਾ
ਹਾਂ, ਕੋਈ ਗੱਲ ਨਹੀਂ, ਹੋਰ ਕਰ ਦਿਆਂਗੇ ਛੋਟ ਛੱਪਾ, ਹੋਰ ਇੱਕ ਹਜ਼ਾਰ ਛੱਡ ਦਿਆਂਗੇ ਤੋਂ।
ਹੈਂ। ਨਹੀਂ, ਅਜੇ ਕਸਾਈ ਕਰੂਗਾ ਅਗਲਾ ਹੈਂ।
ਨਹੀਂ, ਬਿਲਕੁਲ ਸੰਧੂ ਸਾਹਿਬ, ਬਾਰਾਂ ਕਿਲੋ ਦੁੱਧ ਆ।
ਅੱਛਾ ਠੀਕ ਆ, ਚਲੋ ਧੰਨਵਾਦ।
ਹਾਂਜੀ ਹਾਂ, ਦੂਜੇ ਸੂਏ।
ਲਓ ਵੀ ਸੱਜਣੋ, ਨਾਰਪੁਰ ਨਗਰ ਦੀਆਂ ਮਈਆਂ ਤੇ ਇੱਕ ਗਊ ਤੁਹਾਡੇ ਨਾਲ ਸਾਂਝੀਆਂ ਕਰਤੀਆਂ, ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਸੁਬਾਹ ਦੇ ਟਾਈਮ ਆ, ਵੀਡੀਓ ਦਾ ਤੁਹਾਨੂੰ ਵਾਰ-ਵਾਰ ਦੱਸਤਾ। ਤੇ ਆ ਵੀ ਮੈਂ ਝੋਟੀ ਚੰਗੀ ਆ ਸੱਜਣੋ, ਥੱਲਿਓਂ ਥੱਲਿਓਂ ਬੜੀ ਖਬਰਦਾਰ ਆ ਤੇ ਚੰਗਾ ਦੁੱਧ ਆ। ਬਾਕੀ ਸੂਈ ਮੈਂ ਤਾਂ ਸੱਜਣੋ ਚੋ ਸਕਦੇ ਤੁਸੀਂ, ਕਿਉਂ ਭਾਊ ਜੀ?
ਬਿਲਕੁਲ ਜੀ, ਬਿਲਕੁਲ ਜੀ, ਚੋ ਚੋ ਆ ਗਿਆ।
ਬਾਅਦ ਦੇ ਵਿੱਚ ਜਿਵੇਂ ਕਹਿੰਦੇ ਹੁੰਦੇ ਨਾ ਵੀ
ਹਾਂਜੀ, ਮੇਰਾ ਵੀਰ ਕੋਈ ਆਪਣੀ ਚੋਚ ਚ ਆ ਕੇ ਤਸੱਲੀ ਕਰਕੇ ਲਿਜਾਵੇ ਵੀਰ ਮੇਰਾ। ਮੱਝ ਤਾਂ ਆਪਾਂ ਕਿਸੇ ਨੂੰ ਮਾੜਾ ਕਹਿਣਾ ਹੀ ਲਾਂਭਾ ਦੇਣਾ ਉਹਦੇ ਨਾਲੋਂ ਪਹਿਲਾਂ ਦੇਖੋ ਉਹਨਾਂ ਵੀਰਾਂ ਭਰਾਵਾਂ ਨੇ ਪੈਸੇ ਲਾਉਣੇ ਆ, ਆਪਣੀ ਤਸੱਲੀ ਕਰਨ।
ਯਾਰ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਨੇ, ਜਦੋਂ ਸੱਪ ਲੰਘ ਗਿਆ ਤੇ ਮਗਰੋਂ ਲੀਹ ਕੁੱਟਣ ਦਾ ਕੀ ਫਾਇਦਾ ਹਨਾ।
ਕੀ ਫਾਇਦਾ ਜੀ। ਹਾਂ, ਸਿਆਣਿਆਂ ਦੀ ਕਹਾਵਤ ਆ ਜੀ, ਹਾਲੀ ਵਾਹ ਕੇ ਤੇ ਲਵੇਰੀ ਚੋ ਕੇ ਚੋ ਕੇ।
ਲਵੇਰੀ ਚੋ ਕੇ ਜਦੋਂ ਸੂਈਆਂ ਮਾੜਾ ਮੋੜ ਦਾ ਸਮਾਂ, ਚੱਲ ਕੋਈ ਦੂਰ ਦਾ ਸੱਜਣਾ ਵੀਡੀਓ ਕਾਲ ਤੇ ਚੋਲੇ ਬਾਈ, ਸਾਰੀ ਮੈਂ ਚੋਈ ਜਾਂਦੀ, ਦੁੱਧ ਦਾ ਪਤਾ ਲੱਗੂ ਨਾ ਇੰਨਾ।
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਦੇਖ ਸਵਾਲ ਹੋਵੇ ਵੀਰ ਜੀ। ਦੇਖੋ ਜਨਾਬ, ਸੰਧੂ ਸਾਹਿਬ, ਅਸੀਂ ਵੀ ਟਾਈਮ ਕੱਢ ਕੇ ਜਾਈਦਾ ਪਿੰਡਾਂ 'ਚ, ਫਿਰ ਤੁਰ ਕੇ ਪਸ਼ੂ ਲੱਭੀਦੇ ਆ।
ਹਾਂ ਵੀਰੇ, ਧੱਕੇ ਤਾਂ ਖਾਣੇ ਹੀ ਪੈਂਦੇ ਆ।
ਹਾਂਜੀ, ਤੇ ਦੇਖੋ ਵੀਰਾਂ ਭਰਾਵਾਂ ਨੇ ਖਰੀਦਣਾ, ਉਹ ਵੀ ਦਸ ਮਿੰਟ ਟਾਈਮ ਕੱਢਣ ਆਪਣਾ।
ਹੂੰ ਬਿਲਕੁਲ।
ਹਾਂਜੀ ਆ।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।